Shambhu ਅਤੇ ਖਨੌਰੀ ਬਾਰਡਰ ਤੇ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਸੰਘਰਸ਼ ਦੌਰਾਨ ਵੱਡੀ ਖਬਰ ਸਾਹਮਣੇ ਆਈ ਹੈ। ਕਿਸਾਨ ਅੰਦੋਲਨ 2.0 ਦੇ ਹੱਕ ਵਿੱਚ ਹੁਣ ਸੰਯੁਕਤ ਕਿਸਾਨ ਮੋਰਚਾ ਵੀ ਨਿੱਤਰ ਆਇਆ ਹੈ। ਸੰਯੁਕਤ ਕਿਸਾਨ ਮੋਰਚੇ ਵੱਲੋਂ ਦੇਸ਼ ਭਰ ਵਿੱਚ 23 ਦਸੰਬਰ ਨੂੰ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਸਰਵਣ ਸਿੰਘ ਪੰਧੇਰ ਵੱਲੋਂ ਸੰਯੁਕਤ ਕਿਸਾਨ ਮੋਰਚੇ ਨੂੰ ਸੰਘਰਸ਼ ਵਿੱਚ ਸ਼ਾਮਲ ਹੋਣ ਲਈ ਚਿੱਠੀ ਲਿਖ ਕੇ ਸੱਦਾ ਦਿੱਤਾ ਗਿਆ, ਜਿਸ ਤੋਂ ਬਾਅਦ BKU Ugrahan ਨੇ ਕਿਹਾ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਕਜੁੱਟ ਹੋ ਕੇ 23 ਦਸੰਬਰ ਨੂੰ ਦੇਸ਼ ਭਰ ਵਿੱਚ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਬਾਹਰ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਹੈ ਅਤੇ ਇਸ ਦੇ ਬਾਅਦ ਅੱਗੇ ਦੀ ਰਣਨੀਤੀ ਉਲੀਕੀ ਜਾਵੇਗੀ। BKU Ugrahan ਨੇ ਕਿਹਾ ਕਿ ਵੱਡੀ ਲੜਾਈ ਇਕੱਲੇ ਨਹੀਂ ਲੜੀ ਜਾ ਸਕਦੀ।
ਸਰਵਣ ਸਿੰਘ ਪੰਧੇਰ ਇਸ ਵੇਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ 20ਵੇਂ ਦਿਨ ਵਿੱਚ ਆਪਣਾ ਮਰਨ ਵਰਤ ਪਹੁੰਚਿਆ ਹੈਗਾ। ਪੰਜਾਬੀਓ, ਜੇ ਲੜਾਈ ਜਿੱਤਣਾ ਚਾਹੁੰਦੇ ਆ ਨਾ ਆਪਾਂ, ਇੱਕ ਤਾਂ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੀਏ, ਬਾਰਡਰ ਮੱਲੀਏ, ਤਿੰਨ ਬਾਰਡਰਾਂ ਤੇ ਮੋਰਚਾ ਚੱਲ ਰਿਹਾ। ਦੂਸਰਾ ਜਿਹੜਾ 18 ਤਰੀਕ ਨੂੰ ਰੇਲ ਰੋਕੋ ਆ ਨਾ, 13,000 ਦੇ 13,000 ਪਿੰਡ ਜਿੱਥੇ ਵੀ ਰੇਲ ਲੱਗਦੀ ਹੈਗੀ ਹੈ ਤੁਹਾਨੂੰ, ਜੇ ਲੱਖਾਂ ਲੋਕ, 4-5 ਲੱਖ ਲੋਕ ਨਿਕਲ ਆਏ ਰੇਲਾਂ ਤੇ, ਇਹਦਾ ਰਿਜ਼ਲਟ ਕੁਝ ਦੇਖੋ ਮੋਦੀ ਸਰਕਾਰ ਕਿਵੇਂ ਹਿਲਦੇ ਹੈਗੇ। ਜਿੱਥੇ ਤੁਹਾਨੂੰ ਤੁਹਾਡੇ ਪਿੰਡ ਦੇ ਲਾਗੇ ਰੇਲ ਲਾਈਨ ਲੱਗਦੀ ਹੈ, ਉੱਥੇ ਫਾਟਕ ਦੇਖਿਓ ਤੇ ਰੇਲ ਦਾ ਸਟੇਸ਼ਨ ਦੇਖਿਓ। 3 ਘੰਟੇ 12 ਤੋਂ 3 ਵਜੇ ਤੱਕ ਰੇਲਾਂ ਤੇ ਪਰਿਵਾਰਾਂ ਸਮੇਤ ਆ ਜਾਓ। ਕਿਸਾਨ, ਮਜ਼ਦੂਰ, ਨੌਜਵਾਨ, ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ, ਜਿਹੜੇ ਪਿੰਡਾਂ ਦੇ ਯੂਥ ਕਲੱਬ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਤੁਸੀਂ ਦੇਖਿਓ 18 ਦਾ ਰੇਲ ਰੋਕੋ ਅੰਦੋਲਨ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਔਰ ਇਹ ਤੋਂ ਅਗਾਂਹ ਕੱਲ੍ਹ ਪੂਰੇ ਹੋਰਨਾਂ ਸੂਬਿਆਂ ਦੇ ਵਿੱਚ ਸਾਡਾ ਟਰੈਕਟਰ ਮਾਰਚ ਹੈਗਾ ਵਾ। ਧੰਨਵਾਦ।
ਮੁੱਖ ਮੰਤਰੀ ਭਗਵੰਤ ਮਾਨ ਸਿਵਲ ਹਸਪਤਾਲ ਅਤੇ IIT Budhlada ਦਾ ਅਚਨਚੇਤ ਨਿਰੀਖਣ ਕਰਨ ਪਹੁੰਚੇ। ਇਸ ਦੌਰਾਨ ਉਹਨਾਂ ਕਿਹਾ ਕਿ IIT ਦੀ ਇਮਾਰਤ ਖੰਡਰ ਬਣ ਚੁੱਕੀ ਹੈ, ਇਸ ਦੀ ਜਲਦ ਹੀ ਮੁਰੰਮਤ ਕਰਵਾਈ ਜਾਵੇਗੀ। ਲੋਕਾਂ ਨੂੰ ਹਸਪਤਾਲ ਵਿੱਚ ਚੰਗੀਆਂ ਸਹੂਲਤਾਂ ਮਿਲ ਰਹੀਆਂ ਹਨ। ਪੰਜਾਬ ਦੇ ਸੰਗਰੂਰ, ਕਪੂਰਥਲਾ ਤੇ ਹੁਸ਼ਿਆਰਪੁਰ ਵਿੱਚ ਜਲਦੀ ਹੀ ਮੈਡੀਕਲ ਕਾਲਜ ਖੋਲ੍ਹੇ ਜਾਣਗੇ। ਬੁਢਲਾਡਾ ਹਸਪਤਾਲ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭਗਵੰਤ ਮਾਨ ਨੇ ਕਿਹਾ ਕਿ ਬੁਢਲਾਡਾ ਦੀ IIT ਖੰਡਰ ਬਣ ਚੁੱਕੀ ਹੈ। ਇੱਥੇ ਕਰੀਬ 600 ਵਿਦਿਆਰਥੀ ਸਿੱਖਿਆ ਲੈ ਰਹੇ ਹਨ, ਪਰ ਇਸ ਦੀ ਹਾਲਤ ਬੇਹੱਦ ਨਾਜ਼ੁਕ ਬਣੀ ਹੋਈ ਹੈ। ਇਸ ਲਈ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਲਦ ਹੀ ਇਸ ਦੀ ਹਾਲਤ ਸੁਧਾਰਨ ਲਈ ਕਿਹਾ ਹੈ ਤੇ ਇਸ ਸੰਬੰਧੀ ਰਿਪੋਰਟ ਤਿਆਰ ਕਰਕੇ ਸਰਕਾਰ ਨੂੰ ਭੇਜਣ ਲਈ ਵੀ ਕਿਹਾ ਹੈ। ਦੱਸ ਦਈਏ ਕਿ ਬੁਢਲਾਡਾ ਵਿਖੇ ਸਥਿਤ IIT ਦਾ ਅਚਨਚੇਤ ਨਿਰੀਖਣ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਅਤੇ ਮਾੜੀ ਹਾਲਤ ਵਿੱਚ ਕਾਲਜ ਦੀ ਨੁਹਾਰ ਬਦਲਣ ਲਈ ਅਧਿਕਾਰੀਆਂ ਨੂੰ ਜਲਦ ਤੋਂ ਜਲਦ ਬਲੂ ਪ੍ਰਿੰਟ ਤਿਆਰ ਕਰਨ ਲਈ ਕਿਹਾ।
ਅੱਜ ਬੁਢਲਾਡਾ ਕਸਬੇ ਦੇ ਵਿੱਚ ਮੈਂ ਆਇਆ।
ਔਰ ਅਚਾਨਕ ਪ੍ਰੋਗਰਾਮ ਬਣਿਆ, ਕੋਈ ਮੈਂ ਛਾਪਾ ਮਾਰਨ ਨਹੀਂ ਆਇਆ, ਕਿਉਂਕਿ ਸਰਕਾਰਾਂ ਛਾਪੇ ਨਹੀਂ ਮਾਰਦੀਆਂ ਹੁੰਦੀਆਂ, ਸਰਕਾਰਾਂ ਕਮੀਆਂ ਪੁੱਛਦੀਆਂ ਹੁੰਦੀਆਂ। ਪਹਿਲਾਂ ਮੈਂ ITI 'ਚ ਗਿਆ, ਜਿੱਥੇ ਆਪਣਾ ਹੈਲੀਕਾਪਟਰ ਉਤਰਿਆ ਸੀ। ਤਾਂ ਜਦੋਂ ਮੈਂ ITI ਵਾਲੇ ਪਾਸੇ ਜਾਣ ਵਾਸਤੇ ਕਿਹਾ ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਬੁਢਲਾਡੇ ਦੀ ITI ਬੜੀ ਮਸ਼ਹੂਰ ਰਹੀ ਹੈ ਇਲਾਕੇ 'ਚ, ਜਮੀ ਖੰਡਰ ਬਣੀ ਪਈ। ਸੋ ADC development ਨੂੰ ਮੈਂ ਕਿਹਾ, ਮੈਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਸਾਰਾ ਪਲਾਨ ਬਣਾ ਕੇ ਦਿਓ, ਕਿਹੜਾ ਪਾਸਾ ਇਹਦਾ ਡਿਸਮੈਂਟਲ ਕਰਨ ਵਾਲਾ ਹੈ, ਕਿਹੜੇ ਪਾਸੇ ਨੂੰ ਆਪਾਂ ਹੋਰ ਵਧੀਆ ਬਣਾ ਸਕਦੇ ਹਾਂ, ਕੀ ਹੋਰ ਕੰਪਿਊਟਰ, ਮਸ਼ੀਨਾਂ, ਖਰਾਦ ਕੁਝ ਵੀ ਚਾਹੀਦਾ। ITI ਤਾਂ ਘੱਟੋ ਘੱਟ 600 ਸਟੂਡੈਂਟ ਆ ਉੱਥੇ, ਤੇ ਜੇ ਉਹਨਾਂ ਨੂੰ ਮਾਹੌਲ ਹੀ ਨਹੀਂ ਮਿਲੂਗਾ ਗਾਂਹ ਜਾ ਕੇ, ਬਾਹਰ ਜਾ ਕੇ ਕੀ ਕਰਨਗੇ ਉਹ? ITI ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ ITI 'ਚ ਆ ਗਿਆ, ਉਹ ਐਕਸਪਰਟ ਬਣ ਕੇ ਨਿਕਲਦਾ, ਚਾਹੇ ਰੇਡੀਓ ਦਾ, ਚਾਹੇ ਮੋਬਾਈਲ ਦਾ, ਚਾਹੇ ਖਰਾਦ ਦਾ, ਚਾਹੇ ਟਰੈਕਟਰ ਦਾ, ਚਾਹੇ ਬੱਸ ਦਾ, ਹੈ ਨਾ। ਸੋ ਮੈਂ ਇਮੀਡੀਏਟਲੀ ਆਰਡਰ ਕੀਤੇ ਹੈ ADC development Mansa ਨੂੰ, ਇਹ ਖੜ੍ਹੇ ਨੇ, ਇੱਕ ਹਫ਼ਤੇ ਦੇ ਵਿੱਚ ਵਿੱਚ ਮੈਨੂੰ ਇਹ ਬਣਾ ਕੇ ਦੇਣਗੇ ਕਿ ਕੀ ਕੀ ਚਾਹੀਦਾ ਉੱਥੇ, ਕੀ ਕੀ ਹੋਰ ਫੈਸਿਲਿਟੀਆਂ ਚਾਹੀਦੀਆਂ, ਤਾਂ ਕਿ ਅਪਡੇਟਡ ਹੋਵੇ ਸਾਡਾ ਜਿਹੜਾ ਪੜ੍ਹਨ ਦਾ ਮਾਹੌਲ ਤਾਂ ਹੋਵੇ ਨਾ ਉੱਥੇ।
21 ਦਸੰਬਰ ਨੂੰ ਅੰਮ੍ਰਿਤਸਰ ਨਗਰ ਨਿਗਮ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ। ਇਸ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਤੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਅਤੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਅੰਮ੍ਰਿਤਸਰ ਪਹੁੰਚੇ। ਇਸ ਮੌਕੇ ਉਹਨਾਂ ਨੇ ਅੰਮ੍ਰਿਤਸਰ ਵਿੱਚ ਨਗਰ ਨਿਗਮ ਚੋਣਾਂ ਲਈ ਮੁਹਿੰਮ ਦੀ ਸ਼ੁਰੂਆਤ ਕੀਤੀ। ਚੋਣਾਂ ਤੋਂ ਬਾਅਦ ਸੂਬੇ ਦੇ ਸ਼ਹਿਰਾਂ ਦਾ ਵਿਕਾਸ ਕਰਨਾ ਆਪ ਦਾ ਇੱਕੋ ਇੱਕ ਮੁੱਖ ਟੀਚਾ ਹੈ। ਇਸ ਮੌਕੇ ਉਹਨਾਂ ਨੇ ਅੰਮ੍ਰਿਤਸਰ ਵਾਸੀਆਂ ਨੂੰ ਕਈ ਗਰੰਟੀਆਂ ਵੀ ਦਿੱਤੀਆਂ ਹਨ, ਜਿਸ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪ੍ਰਦੂਸ਼ਣ ਮੁਕਤ ਬਣਾਉਣ ਲਈ 100 ਨਵੀਆਂ ਇਲੈਕਟ੍ਰਿਕ ਬੱਸਾਂ ਅਤੇ ਵਿਸ਼ਾਲ ਪਾਰਕਿੰਗ ਥਾਵਾਂ ਦੀ ਉਸਾਰੀ ਕਰਨ ਦੀ ਗੱਲ ਕੀਤੀ ਹੈ। ਇਸ ਦੇ ਨਾਲ ਹੀ ਸੀਵਰੇਜ ਦੀ ਸਮੱਸਿਆ ਨੂੰ ਹੱਲ ਕਰਨ ਲਈ ਕਰੀਬ 100 ਕਰੋੜ ਰੁਪਏ ਦੀ ਲਾਗਤ ਨਾਲ ਬਣਾਇਆ ਜਾਵੇਗਾ 50 MLD ਦਾ ਇੱਕ ਟਰੀਟਮੈਂਟ ਪਲਾਂਟ। ਇਸ ਦੇ ਨਾਲ ਹੀ ਤੰਗ ਭਾਈ ਵਾਲਾ ਡਰੇਨ ਦੀ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਇਸ ਦੇ ਨਾਲ ਹੀ ਗਰੀਬਾਂ ਅਤੇ ਲੋੜਵੰਦਾਂ ਲਈ ਸਸਤੇ ਮਕਾਨ ਮੁਹੱਈਆ ਕਰਵਾਉਣ ਲਈ ਇੰਪਰੂਵਮੈਂਟ ਟਰਸਟ ਅਧੀਨ MC ਅਤੇ ਸਰਕਾਰੀ ਕਲੋਨੀ ਦੀ ਸੀਮਾ ਨੂੰ ਵਧਾਇਆ ਜਾਵੇਗਾ। ਖਨੌਰੀ ਸਰਹੱਦ ਉੱਤੇ ਕਿਸਾਨਾਂ ਦੀ ਮੰਗਾਂ ਲਈ ਮਰਨ ਵਰਤ ਉੱਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਪਹੁੰਚੇ। ਇਸ ਮੌਕੇ ਉਹਨਾਂ ਨੇ ਦਿੱਲੀ ਅੰਦੋਲਨ ਸਮੇਂ ਕੇਂਦਰ ਸਰਕਾਰ ਵੱਲੋਂ ਸਾਰੀਆਂ ਹੀ ਮੰਗਾਂ ਮੰਨਣ ਉੱਤੇ ਸਹਿਮਤੀ ਜ਼ਾਹਰ ਕੀਤੀ ਸੀ, ਪਰ ਉਹਨਾਂ ਕਿਹਾ ਕਿ ਉਹਨਾਂ ਮੰਗਾਂ ਨੂੰ ਅਮਲੀ ਜਾਮਾ ਪਹਿਨਾਏ ਜਾਣ ਉੱਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠਣ ਲਈ ਮਜਬੂਰ ਹੋ ਗਏ। ਇਸ ਦੇ ਨਾਲ ਹੀ ਬਾਜਵਾ ਨੇ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਪੁੱਛਿਆ ਤੇ ਉਹਨਾਂ ਦੀ ਸਿਹਤਯਾਬੀ ਲਈ ਅਰਦਾਸ ਕੀਤੀ। ਇਸ ਦੇ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੇ ਕੇਂਦਰ ਸਰਕਾਰ ਉੱਤੇ ਸਵਾਲ ਖੜ੍ਹੇ ਕਰਦਿਆਂ ਕਿਹਾ ਕਿ ਪਿਛਲੇ ਕਿਸਾਨ ਸੰਘਰਸ਼ ਦੌਰਾਨ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨ ਦਾ ਭਰੋਸਾ ਦੇਣ ਤੋਂ ਬਾਅਦ ਮੰਗਾਂ ਪੂਰੀਆਂ ਕਿਉਂ ਨਹੀਂ ਕੀਤੀਆਂ ਗਈਆਂ।
ਡੱਲੇਵਾਲ ਸਾਹਿਬ ਦਾ ਤਾਂ ਮੈਂ ਸਿਹਤ ਦਾ ਪਤਾ ਕਰਨ ਵਾਸਤੇ ਹੀ ਆਇਆ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆਇਆ ਕਿ ਸਿਹਤ ਇਹਨਾਂ ਨੂੰ ਬਖਸ਼ੇ। ਤੇ ਜਿਸ ਸੰਘਰਸ਼ ਦੇ ਵਿੱਚ ਇਹ ਡੱਲੇਵਾਲ ਸਾਹਿਬ ਦਾ ਆਪਣਾ ਸੰਘਰਸ਼ ਨਹੀਂ, ਇਹ ਹਿੰਦੁਸਤਾਨ ਦੀ ਕਿਸਾਨੀ ਦੇ ਪਿੱਛੇ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਸੀ ਨਰਿੰਦਰ ਮੋਦੀ ਨੂੰ ਕਿ ਮੇਰੀ ਸਿਹਤ ਦਾ ਫਿਕਰ ਘੱਟ ਕਰੋ, ਕਿਸਾਨਾਂ ਦੀਆਂ ਡਿਮਾਂਡਸ ਦਾ ਕਰੋ। ਇਹੀ ਮੈਂ ਉਹਨਾਂ ਨੂੰ ਯਕੀਨ ਦਿਵਾਉਣ ਵਾਸਤੇ ਆਇਆ ਕਿ ਇੰਡੀਅਨ ਨੈਸ਼ਨਲ ਕਾਂਗਰਸ ਦੀ ਸਾਰੀ ਲੀਡਰਸ਼ਿਪ ਤੁਹਾਡੇ ਨਾਲ, ਪਹਿਲੇ ਵੀ ਸਟਰਗਲ 'ਚ ਨਾਲ ਸੀ, ਅੱਜ ਵੀ ਅਸੀਂ ਨਾਲ ਹਾਂ। ਤੇ ਕੱਲ ਦਾ ਕਿਉਂਕਿ ਮੇਰਾ ਪ੍ਰੋਗਰਾਮ ਆ ਚੁੱਕਿਆ ਸੀ, ਮੈਨੂੰ ਜਾਪਦਾ ਇਸੇ ਤੋਂ ਹੀ ਪ੍ਰਾਈਮ ਮਿਨਿਸਟਰ ਦਾ ਵੀ ਇੱਕ ਰਿਪਰੈਜ਼ੈਂਟੇਟਿਵ ਆਇਆ ਤੇ ਡੀਜੀਪੀ ਵੀ ਇੱਥੇ ਪਹੁੰਚੇ ਨੇ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਹੁਣ ਟਾਈਮ ਵੇਸਟ ਨਾ ਕਰੋ, ਕਿਸਾਨਾਂ ਦੀਆਂ ਮੰਗਾਂ ਸਾਰੇ ਸਰਕਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣੂ ਨੇ। ਡੱਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ, ਇਹਦੇ ਡਿਲੇ ਨਾ ਕੀਤਾ ਜਾਏ। ਇਮੀਡੀਏਟਲੀ ਮੈਂ ਸਮਝਦਾ ਕਿ ਅੱਜ ਸ਼ਾਮ ਨੂੰ ਪ੍ਰਾਈਮ ਮਿਨਿਸਟਰ ਨੂੰ ਦੱਸ ਕੇ ਪਾਰਲੀਮੈਂਟ ਚੱਲ ਰਹੀ, ਉੱਥੇ ਸਟੇਟਮੈਂਟ ਦਵਾਉਣ ਕਿ ਸਾਰੀਆਂ ਸ਼ਰਤਾਂ ਮੈਂ ਕਬੂਲ ਕਰਨਾ ਤੇ ਸਾਰੇ ਲੋਕ ਜਿਹੜੇ ਨੇ ਪੰਜਾਬ ਦੇ, ਭਾਵੇਂ ਸਾਡਾ ਕਿਸਾਨ ਹੈ, ਭਾਵੇਂ ਖੇਤ ਮਜ਼ਦੂਰ ਹੈ, ਭਾਵੇਂ ਸਾਡਾ ਵਪਾਰੀ ਹੈ, ਖੁਸ਼ੀ ਦੇ ਨਾਲ ਪੰਜਾਬ ਦੇ ਬਾਰਡਰ ਖੋਲੇ ਤੇ ਪੰਜਾਬ ਦੇ ਕਿਸਾਨੀ ਵੀ ਇਹ ਇਸ ਗੱਲ ਦੀ ਖੁਸ਼ੀ ਮਨਾਏ ਕਿ ਸੈਂਟਰ ਦੀ ਸਰਕਾਰ ਨੇ ਸਾਡੀ ਕੋਈ ਗੱਲ ਰੱਖੀ ਹੈ, ਸਾਡੀ ਕੋਈ ਗੱਲ ਮੰਨੀ ਹੈ। ਅਖੀਰ ਹਰ ਸਿਟੀਜ਼ਨ ਨੂੰ ਜਮਹੂਰੀ ਹੱਕ ਹੈ ਸੈਂਟਰ ਦੀ ਸਰਕਾਰ ਨਾਲ ਆਪਣੀ ਗੱਲ ਰੱਖਣ ਦਾ। ਤੇ ਦੂਜੀ ਗੱਲ ਹੈ, ਜੋ ਸ਼ੰਭੂ ਦੇ ਬਾਰਡਰ ਤੇ ਕਰ ਰਹੇ ਨੇ ਉਹਦੀ ਮੈਂ ਕੜੀ ਆਲੋਚਨਾ ਕਰਨਾ ਚਾਹੁੰਦਾ। ਇੱਕ ਇੰਡੀਪੈਂਡੈਂਟ ਦੇਸ਼ ਦੇ ਵਿੱਚ ਇਸ ਕਿਸਮ ਦੇ ਹਾਲਾਤ ਕਿ ਇੱਕ ਇੰਡੀਪੈਂਡੈਂਟ 101 ਆਦਮੀ, ਜਿੱਥੇ 20 ਲੱਖ ਆਦਮੀ ਹਰ ਰੋਜ਼ ਦਿੱਲੀ ਸ਼ਹਿਰ ਚ ਆਉਂਦਾ ਤੇ ਜਾਂਦਾ, ਉੱਥੇ 101 ਆਦਮੀ ਆਪਣੀ ਗੱਲ ਵੀ ਦਿੱਲੀ ਦੀ ਸਰਕਾਰ ਸਾਹਮਣੇ ਰੱਖ ਸਕਦਾ, ਇਸ ਤੋਂ ਮਾੜੀ ਗੱਲ ਕੀ ਹੋ ਸਕਦੀ?
ਬਾਜਵਾ ਸਾਹਿਬ, 20 ਦਿਨ ਬਾਅਦ ਮੂਵਮੈਂਟ ਹੋ ਰਹੀ ਆ ਸਾਰੀ, 20 ਦਿਨਾਂ ਬਾਅਦ ਹੀ ਪ੍ਰਸ਼ਾਸਨ ਆਇਆ, 20 ਦਿਨਾਂ ਬਾਅਦ ਹੀ ਰਾਜਨੇਤਾ ਤੁਸੀਂ ਆ ਰਹੇ ਹੋ।
ਆਪਾਂ ਨੂੰ ਇਸ ਗੱਲ 'ਚ ਮੈਂ ਸਮਝਣਾ ਠੀਕ ਹੈ, ਹਰ ਚੀਜ਼ ਨੂੰ ਟਾਈਮ ਲੱਗਦਾ, ਹਰ ਚੀਜ਼ ਨੂੰ ਵਕਤ ਲੱਗਦਾ।
ਕੈਮਰਾ ਫੇਸ ਕਰਿਓ।
ਕੋਈ ਵੀ ਮੂਵਮੈਂਟ ਜਿਹੜੀ ਹੈ ਪਹਿਲੇ ਦਿਨੋਂ ਰਿਜ਼ਲਟ ਨਹੀਂ ਲੈ ਕੇ ਆਉਂਦੀ। It takes time, it takes months, it takes years, it has taken days. ਤੋ ਇਸ ਗੱਲ ਕਾਰਨ ਉਹ ਵੀ ਸੰਘਰਸ਼ ਸਾਲ ਤੋਂ ਬਾਅਦ ਹੀ ਮੋਦੀ ਸਾਹਿਬ ਨੇ ਵਾਪਸ ਲਿਆ ਸੀ। ਇਹ ਵੀ ਸੰਘਰਸ਼ ਵੱਡਾ ਸੰਘਰਸ਼ ਹੈ। ਇਹ ਤਾਂ ਜਦੋਂ ਹੁਣ ਸੀਰੀਅਸਨੈਸ ਨਜ਼ਰ ਆਈ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ ਹੋ ਗਈ ਹੈ, ਹੁਣ ਇਹ ਆ ਕੇ ਬੌੜੇ ਨੇ। ਅਸੀਂ ਕਿਹਾ ਹੁਣ ਵੀ ਬੌੜੇ ਹੋ, ਬਟ ਆਪਣੀ ਗੱਲ ਜਿਹੜੀ ਹੈ ਕਿਸਾਨਾਂ ਦੀ ਉਹ ਮੰਗ ਮੰਨੋ ਜਿਹੜੀ ਤੁਸੀਂ 3 ਸਾਲ ਪਹਿਲੇ ਜਦੋਂ ਇਹ ਕਾਨੂੰਨ ਵਾਪਸ ਲਏ ਨੇ। ਇਹ ਸਾਰੀਆਂ ਗੱਲਾਂ ਇਹਨਾਂ ਦੇ ਆਲਰੇਡੀ ਸੈਂਟਰਲ ਸਰਕਾਰ ਦੇ ਨੋਟਿਸ 'ਚ ਨੇ। ਇਹਨਾਂ ਨੇ ਯੈਸ ਕੀਤੀ ਸੀ ਅਸੀਂ ਮੰਨਾਂਗੇ, ਬਟ ਪੈਂਡਿੰਗ ਪਈਆਂ ਨੇ, ਉਹ ਸਾਰੀਆਂ ਮੰਨਣ ਤੇ ਸਾਰੇ ਲੋਕ ਆਪਣੇ ਘਰਾਂ ਨੂੰ ਜਾਣ।
ਡੱਲੇਵਾਲ ਸਾਹਿਬ ਨਾਲ ਕੋਈ ਗੱਲਬਾਤ ਹੋਈ ਅੱਜ, ਕੁਝ ਕਿਹਾ ਉਹਨਾਂ ਨੇ?
ਨਹੀਂ, ਵੇਖੋ, ਮੈਂ ਤੇ ਇੰਨਾ ਵਿਸ਼ਵਾਸ ਦਿਵਾਉਣ ਹੀ ਆਇਆ ਸੀ। ਸਿਹਤ ਉਹਨਾਂ ਦੀ ਬਹੁਤ ਜ਼ਿਆਦਾ ਕਮਜ਼ੋਰ ਸੀ, ਉਹ ਤੇ ਬਸ ਸਿਰ ਹੀ ਹਿਲਾ ਰਹੇ ਸੀ, ਨਥਿੰਗ ਮੋਰ ਦੈਨ that. ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਵਾਸ ਸਮਝੋ ਫਲਕਚੁਏਸ਼ਨ ਸੀ, ਕੁਝ ਲੋ ਬਲੱਡ ਪ੍ਰੈਸ਼ਰ ਚੱਲ ਰਿਹਾ ਸੀ। ਡਾਕਟਰ ਨੇ ਮੈਨੂੰ ਰਾਏ ਦਿੱਤੀ ਸੀ ਕਿ ਜ਼ਿਆਦਾ ਇਹਨਾਂ ਨਾਲ ਗੁਫ਼ਤਗੂ ਚ ਨਾ ਪਿਓ।
ਗੱਲਬਾਤ ਹੋਣੀ।
ਵਨ ਵੇ ਗੁਫ਼ਤਗੂ ਹੀ ਸੀ, ਉਹ ਸਿਰ ਹਿਲਾ ਰਹੇ ਸੀ, ਮੈਂ ਆਪਣੀ ਗੱਲ ਰੱਖ ਰਿਹਾ ਸੀ।